ਸੱਥਾਂ ਤੋਂ ਸ਼ੁਰੂ ਹੁੰਦੇ ਨੇ ਪਿੰਡਾਂ ਦੀ ਰੂਹ ਵਿੱਚ ਵਸਦੇ, ਜਿੰਨਾ ਕੱਦ ਉੱਚਾ ਹੁੰਦਾ ਉਦੋਂ ਵੀ ਉੱਚਾ ਹੱਸਦੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਦੇ ਪਿੰਡ ਬਹਾਵ ਵਾਲਾ ਵਿਖੇ ਤੇ ਇੱਥੇ ਤੁਹਾਨੂੰ ਦਿਖਾ ਰਹੇ ਹਾਂ ਬਹੁਤ ਖੂਬਸੂਰਤ ਸੱਥ। ਦੋਸਤੋ, ਜਿਹੜੀਆਂ ਸੱਥਾਂ ਨੇ ਉਹ ਪਿੰਡਾਂ ਦੀ ਪਹਿਚਾਣ ਨੇ, ਕਿਉਂਕਿ ਕੋਈ ਵੀ ਪਿੰਡ ਦੀ ਜਿਹੜੀ ਗੱਲਬਾਤ ਤੁਰਦੀ ਆ ਉਹ ਸਾਂਝੀਆਂ ਸੱਥਾਂ ਤੋਂ ਤੁਰਦੀ ਆ। ਤੇ ਇਹ ਦੋਸਤੋ, ਇਸ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਸੱਥ ਦੇਖ ਰਹੇ ਹੋ, ਇਹ ਪਿੰਡ ਬਹਾਵ ਵਾਲਾ ਦੇ ਵਿੱਚ ਉੱਨੀ ਸੌ ਪੰਤਾਲੀ ਵੇਲੇ ਦੀ ਬਣੀ ਹੋਈ ਆ। ਤੇ ਸਭ ਤੋਂ ਪਹਿਲਾਂ ਮੈਂ ਇਸ ਪਿੰਡ ਦੇ ਸਰਪੰਚ, ਪੰਚਾਇਤ ਮੈਂਬਰ ਤੇ ਪਿੰਡ ਵਾਸੀਆਂ ਸਾਰਿਆਂ ਨੂੰ ਵਧਾਈ ਦੇਣੀ ਚਾਹਾਂਗਾ ਕਿ ਜਿਨ੍ਹਾਂ ਨੇ ਉਪਰਾਲਾ ਕਰਕੇ ਇਸ ਪੁਰਾਣੀ ਵਿਰਾਸਤ ਨੂੰ ਸਾਂਭਣ ਦਾ ਉਪਰਾਲਾ ਕੀਤਾ ਹੈ। ਕਿਉਂਕਿ ਦੋਸਤੋ, ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹ ਹੌਲੀ-ਹੌਲੀ ਕਰਕੇ ਖਤਮ ਹੁੰਦੀਆਂ ਜਾ ਰਹੀਆਂ ਨੇ। ਤੇ ਇਹ ਪਿੰਡ ਬਹਾਵ ਵਾਲਾ ਦੇ ਵਿੱਚ ਜਿਹੜੀ ਪੁਰਾਣੀ ਸੱਥ ਹੈ, ਇਹ ਤੁਸੀਂ ਸੱਥ ਦਾ ਅੰਦਰ ਦਾ ਮਾਹੌਲ ਦੇਖ ਰਹੇ ਹੋ। ਦੇਖੋ, ਪਿੰਡ ਵਾਸੀ ਇਕੱਠੇ ਹੋਏ ਆ। ਦੁਪਹਿਰ ਦੇ ਟਾਈਮ ਇੱਥੇ ਹੋਰ ਬਹੁਤ ਸਾਰੀ ਰੌਣਕਾਂ ਲੱਗਦੀਆਂ ਨੇ, ਉੱਪਰ ਪੱਖੇ ਚੱਲ ਰਹੇ ਆ, ਮੰਜੇ ਪਏ ਆ ਤੇ ਪਿੰਡ ਦੇ ਲੋਕ ਇੱਥੇ ਜੁੜ ਕੇ ਬੈਠਦੇ ਆ। ਆਉਂਦੇ ਜਾਂਦੇ ਲੋਕ ਦੁਪਹਿਰਾ ਵੀ ਕੱਟਦੇ ਆ, ਆਰਾਮ ਕਰਦੇ ਆ। ਇਹ ਇਸ ਦਾ ਜਿਹੜਾ ਦੂਸਰੀ ਮੰਜ਼ਿਲ ਆ, ਇੱਥੇ ਵੀ ਕਮਰੇ ਬਣੇ ਹੋਏ ਆ, ਆਵਾਜਾਈ ਕੋਈ ਲੰਘਦਾ ਟੱਪਦਾ ਬੰਦਾ ਰੁਕ ਵੀ ਸਕਦਾ ਹੈ। ਤੇ ਦੋਸਤੋ, ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਇਸ ਵਿਰਾਸਤ ਨੂੰ ਪਿੰਡ ਵਾਸੀਆਂ ਨੇ ਸਾਂਭਿਆ ਹੋਇਆ ਤੇ ਸਾਰੇ ਪਿੰਡ ਵਾਸੀ ਵਧਾਈ ਦੇ ਪਾਤਰ ਨੇ। ਇਹ ਪੁਰਾਣੀਆਂ ਚੀਜ਼ਾਂ ਦੋਸਤੋ ਪਿੰਡਾਂ ਦੇ ਵਿੱਚ ਹੌਲੀ-ਹੌਲੀ ਕਰਕੇ ਖਤਮ ਹੁੰਦੀਆਂ ਜਾ ਰਹੀਆਂ ਨੇ, ਚਾਹੇ ਉਹ ਪਿੰਡਾਂ ਦੇ ਵਿੱਚ ਦਰਵਾਜ਼ੇ ਨੇ ਜਾਂ ਸੱਥਾਂ ਨੇ। ਤੇ ਇਹ ਪਿੰਡ ਬਹਾਵ ਵਾਲਾ ਦੀ ਜਿਹੜੀ ਸੱਥ ਆ, ਇਹ ਬਹੁਤ ਖੂਬਸੂਰਤ ਆ, ਜਿਸ ਨੂੰ ਦੁਬਾਰਾ ਰੰਗ ਰੋਗਨ ਕਰਕੇ ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਤੇ ਸੋਚਿਆ ਕਿ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਇਸ ਨੂੰ ਸਾਂਝਾ ਕੀਤਾ ਜਾਵੇ। ਇਹ ਉੱਨੀ ਸੌ ਦੋਸਤੋ ਪੰਤਾਲੀ ਵੇਲੇ ਦੀ ਜਿਹੜੀ ਇਹ ਪਿੰਡ ਦੀ ਸੱਥ ਬਣੀ ਹੋਈ ਆ ਤੇ ਆਸੇ-ਪਾਸੇ ਜਿਹੜਾ ਸੱਥ ਦੇ ਮਾਹੌਲ ਖੁੱਲ੍ਹਾ ਡੁੱਲਾ ਹੈ ਤੇ ਸਵੇਰੇ ਸ਼ਾਮ ਤਾਂ ਪਿੰਡ ਵਾਸੀ ਇਕੱਠੇ ਹੁੰਦੇ ਹੀ ਆ ਤੇ ਦੁਪਹਿਰਾ ਵੀ ਲੋਕ ਸੱਥ ਦੇ ਵਿੱਚ ਆ ਜਿਹੜੇ ਪਿੰਡ ਦੇ ਲੋਕ ਮਾਣਦੇ ਨੇ। ਦੋਸਤੋ, ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਆ ਜੇ, ਤਾਂ ਕਿ ਵੱਧ ਤੋਂ ਵੱਧ ਦੋਸਤ ਇਸ ਪਿੰਡ ਦੀ ਸੱਥ ਨੂੰ ਦੇਖ ਸਕਣ।